ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਸੀਐਮ ਭਗਵੰਤ ਮਾਨ ਦਾ ਸੁਪਨਾ ਹੀ ਹੁਣ ਲੱਗਦਾ ਰਹਿ ਗਿਆ ਕਿ ਜਿਹਦਾ ਜੋਰਾਂ ਸ਼ੋਰਾਂ ਦੇ ਨਾਲ ਪ੍ਰਚਾਰ ਹੋ ਰਿਹਾ ਸੀ ਲਗਾਤਾਰ, ਵੱਡੇ ਵੱਡੇ ਪੋਸਟਰ ਲਗਾਏ, ਹਰ ਥਾਂ ਤੇ ਉਹੀ ਚੀਜ਼ ਹਮੇਸ਼ਾ ਬੋਲੀ ਜਾਂਦੀ ਸੀ ਕਿ ਇਸ ਵਾਰ ਤੇਰਾਂ ਜ਼ੀਰੋ ਪੰਜਾਬ ਬਣੇਗਾ ਹੀਰੋ, ਜਿਹਦਾ ਜੋਰਾਂ ਸ਼ੋਰਾਂ ਦੇ ਨਾਲ ਪ੍ਰਚਾਰ ਹੋ ਰਿਹਾ ਸੀ। ਹੁਣ ਲੱਗਦਾ ਹੈ ਸੀਐਮ ਭਗਵੰਤ ਮਾਨ ਦਾ ਸੁਪਨਾ ਹੀ ਰਹਿ ਜਾਣਾ। ਜਿਹੜਾ ਉਹਨਾਂ ਨੇ ਕਾਰਜਕਾਲ ਦੋ ਸਾਲਾਂ ਦੌਰਾਨ ਕੀਤਾ, ਲੱਗਦਾ ਕਿ ਉਹਨਾਂ ਦੇ ਕੰਮਾਂ ਤੋਂ, ਸੀਐਮ ਭਗਵੰਤ ਮਾਨ ਨੇ ਜਿੰਨੇ ਕੰਮ ਕੀਤੇ, ਲੋਕ ਨਾ ਖੁਸ਼ ਸੀ, ਕਿ ਲੋਕਾਂ ਨੂੰ ਕੰਮ ਪਸੰਦ ਨਹੀਂ ਆਇਆ। ਇਸੇ ਲਈ ਵੋਟ ਵੀ ਬਹੁਤ ਜ਼ਿਆਦਾ ਨੀਚੇ ਡਿੱਗ ਗਈ। ਤਿੰਨ ਸੀਟਾਂ ਹੀ ਕੱਲੀਆਂ ਸੀਐਮ ਭਗਵੰਤ ਮਾਨ ਲਿਜਾ ਸਕੇ। ਕਾਂਗਰਸ ਪਾਰਟੀ ਜ਼ਿਆਦਾ ਸੀਟਾਂ ਲੈ ਚੁੱਕੀ ਹੈ, ਸੱਤ ਸੀਟਾਂ ਕਾਂਗਰਸ ਪਾਰਟੀ ਲਿਜਾ ਚੁੱਕੀ ਹੈ। ਆਜ਼ਾਦ ਉਮੀਦਵਾਰ ਭਾਈ ਸਰਬਜੀਤ ਸਿੰਘ ਖਾਲਸਾ ਵੱਡੀ ਲੀਡ ਦੇ ਨਾਲ ਜਿੱਤੇ ਨੇ, ਜਿਨ੍ਹਾਂ ਦਾ ਲੋਕਾਂ ਵੱਲੋਂ, ਸੰਗਤਾਂ ਵੱਲੋਂ ਪੂਰਾ ਸਮਰਥਨ ਕੀਤਾ ਗਿਆ। ਜ਼ੋਰ ਸ਼ੋਰ ਨਾਲ ਭਾਈ ਸਰਬਜੀਤ ਸਿੰਘ ਖਾਲਸਾ ਦਾ ਪ੍ਰਚਾਰ ਕੀਤਾ ਗਿਆ। ਔਰ ਦੂਜੇ ਪਾਸੇ ਦੇਖੀਏ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ, ਉਹ ਵੀ ਵੱਡੀ ਲੀਡ ਦੇ ਨਾਲ ਜਿੱਤੇ ਨੇ, ਇਤਿਹਾਸ ਰਚ ਦਿੱਤਾ ਫਿਰ ਦੁਬਾਰਾ। ਖਡੂਰ ਸਾਹਿਬ ਦੇ ਲੋਕਾਂ ਨੇ ਪਹਿਲਾਂ ਵੀ ਇਤਿਹਾਸ ਰਚਿਆ ਸੀ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਸੀ, ਤੇ ਹੁਣ ਫਿਰ ਨਵਾਂ ਇਤਿਹਾਸ ਰਚ ਦਿੱਤਾ। ਸੀਐਮ ਭਗਵੰਤ ਮਾਨ ਦਾ ਹੁਣ ਸੁਪਨਾ ਹੀ ਰਹਿ ਗਿਆ। ਤੇਰਾਂ ਜ਼ੀਰੋ ਤੇਰਾਂ ਜ਼ੀਰੋ ਕਰੀ ਜਾ ਰਹੇ ਸੀ ਲਗਾਤਾਰ, ਵੱਡੀਆਂ ਵੱਡੀਆਂ ਰੈਲੀਆਂ ਕੀਤੀਆਂ ਗਈਆਂ, ਜਿੱਥੇ ਰੈਲੀਆਂ ਦੇ ਵਿੱਚ ਜਾ ਕੇ ਸੀਐਮ ਭਗਵੰਤ ਮਾਨ ਤੀਰ ਛੱਡਦੇ ਸੀ ਆਪਦੇ ਹਿਸਾਬ ਦੇ ਨਾਲ, ਲੱਗਦਾ ਉਹ ਤੀਰ ਉਲਟਾ ਉਹਨਾਂ ਦੇ ਹੀ ਆ ਕੇ ਵੱਜੇ। ਤੇਰਾਂ ਸੀਟਾਂ ਐਮਪੀ ਦੀਆਂ ਲਿਜਾਣਾ ਚਾਹੁੰਦੇ ਸੀ, ਪਰ ਉਹਦੇ ਵਿੱਚੋਂ ਤਿੰਨ ਹੀ ਲਿਜਾ ਸਕਿਆ। ਹੁਣ ਇਸ ਗੱਲ ਨੂੰ ਕੀ ਕਹੀਏ, ਕੀ ਸਮਝੀਏ ਕਿ ਲੋਕਾਂ ਨੂੰ ਉਹਨਾਂ ਦੇ ਜਿਹੜੇ ਕੰਮ ਕੀਤੇ ਗਏ ਦੋ ਸਾਲਾਂ ਦੌਰਾਨ ਉਹ ਪਸੰਦ ਨਹੀਂ ਆਏ, ਤੇ ਜਿਹੜੇ ਵਾਅਦੇ ਕੀਤੇ ਸੀ ਉਹ ਅਜੇ ਪੂਰੇ ਨਹੀਂ ਕੀਤੇ। ਮਾਤਾ ਭੈਣਾਂ ਨੂੰ ਰੋਸ਼ ਰਿਹਾ, ਕੀ ਕਹਿੰਦੇ ਸੀ, ਸਾਡੀ ਸਰਕਾਰ ਆਈ ਤਾਂ ਅਸੀਂ ਹਜ਼ਾਰ ਰੁਪਏ ਮਹੀਨਾ ਪਾਵਾਂਗੇ।
ਜਾਂ ਜ਼ਿਆਦਾ ਗੁੱਸਾ ਮਾਤਾ ਭੈਣਾਂ ਨੂੰ ਇਸ ਗੱਲ ਤੇ ਆ ਗਿਆ ਹੋਣਾ ਕਿ ਪਹਿਲਾਂ ਹਜ਼ਾਰ ਰੁਪਏ ਕਹਿੰਦੇ ਸੀ, ਕਿਉਂ ਹਜ਼ਾਰ ਰੁਪਏ ਪਹਿਲਾਂ ਉਹਨਾਂ ਨੇ ਪਾ ਦਿੱਤਾ। ਚੌਵੀ ਮਹੀਨਿਆਂ ਦੇ ਉੱਤੇ ਸਰਕਾਰ ਹੋਈ, ਚੌਵੀ ਚੌਵੀ ਹਜ਼ਾਰ ਰੁਪਏ ਸਾਰਿਆਂ ਦੇ ਖਾਤਿਆਂ ਵਿੱਚ ਪਾ ਦਿੱਤਾ। ਜਾਂ ਇੱਕ ਜਿਹੜਾ ਨਵਾਂ ਹੋਰ ਵਾਅਦਾ ਕਰ ਦਿੱਤਾ ਸੀ ਕਿ ਹਜ਼ਾਰ ਰੁਪਏ ਦੀ ਥਾਂ ਅਸੀਂ ਹੁਣ ਗਿਆਰਾਂ ਸੌ ਰੁਪਇਆ ਹਰ ਮਾਤਾ ਭੈਣਾਂ ਦੇ ਖਾਤਿਆਂ ਦੇ ਵਿੱਚ ਪਾਇਆ ਕਰਾਂਗੇ, ਕਿ ਇਸ ਨਾਲ ਮਾਤਾ ਭੈਣਾਂ ਵੀ ਨਾਰਾਜ਼ ਹੋ ਸਕਦੀਆਂ। ਔਰ ਜਿਹੜੀ ਵੱਡੀ ਲੀਡ ਦੇ ਨਾਲ ਜਿੱਤੇ ਨੇ ਭਾਈ ਸਰਬਜੀਤ ਸਿੰਘ ਖਾਲਸਾ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਇਹ ਵੀ ਇੱਕ ਇਤਿਹਾਸ ਰਚ ਦਿੱਤਾ। ਜਾਗਦੀਆਂ ਜ਼ਮੀਰਾਂ ਵਾਲੇ ਹੁਣ ਵੀ ਬਹੁਤ ਬੈਠੇ ਨੇ। ਹਫ਼ਤੇ ਦੇ ਵਿੱਚ ਹੀ ਸਾਰਾ ਮਾਹੌਲ ਬਦਲ ਦਿੱਤਾ। ਭਾਈ ਸਰਬਜੀਤ ਸਿੰਘ ਖਾਲਸਾ ਨੇ ਇਹ ਵੀ ਕਿਹਾ ਕਿ ਹੁਣ ਸਾਰੇ ਨੌਜਵਾਨ ਸਾਰੇ ਨੌਜਵਾਨਾਂ ਨੂੰ ਭਾਈ ਸਰਬਜੀਤ ਸਿੰਘ ਖਾਲਸਾ ਨੇ ਬੇਨਤੀ ਵੀ ਕੀਤੀ ਹੈ ਕਿ ਹਰ ਨੌਜਵਾਨ ਦਸਤਾਰ ਬੰਨਣੀ ਸਿੱਖ ਲਵੇ, ਗੋਲ ਦਮਾਲਾ ਬੰਨਣਾ ਸਿੱਖ ਲਵੇ, ਕੇਸ ਰੱਖਣ, ਦਾੜ੍ਹੀ ਰੱਖਣ, ਕਿ ਸਿੰਘ ਸਜ ਜੋ ਸਾਰੇ ਜਣੇ। ਇਹ ਉਹਨਾਂ ਦਾ ਸੁਪਨਾ ਭਾਈ ਸਰਬਜੀਤ ਸਿੰਘ ਖਾਲਸਾ ਭਾਈ ਸਰਬਜੀਤ ਸਿੰਘ ਖਾਲਸਾ ਜੀ ਦਾ ਵੀ ਸੁਪਨਾ ਇਹ, ਤੇ ਇਹੀ ਸੁਪਨਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦਾ ਵੀ ਹੈ, ਖਾਲਸਾ ਜੀ ਦਾ ਵੀ ਆ। ਤਾਂ ਉਹਨਾਂ ਨੇ ਵੀ ਬਹੁਤ ਪ੍ਰਚਾਰ ਕੀਤਾ ਇਸ ਦੀ। ਤਾਂ ਹੁਣ ਦੇਖਣਾ ਹੋਵੇਗਾ ਕਿ ਅੱਗੇ ਭਗਵੰਤ ਮਾਨ ਦੋ ਹਜ਼ਾਰ ਸਤਾਈ ਤੱਕ ਜਿਹੜੀਆਂ ਹੁਣ ਵਿਧਾਨ ਸਭਾ ਦੀ ਅੱਗੇ ਵੋਟਾਂ ਆਉਣੀਆਂ ਨੇ ਤੇ ਉਹਦੀ ਖਾਤਰ ਹੁਣ ਸੀਐਮ ਭਗਵੰਤ ਮਾਨ ਕੀ ਕਰਦੇ ਨੇ। ਜਿਹੜਾ ਗਿਆਰਾਂ ਗਿਆਰਾਂ ਸੌ ਰੁਪਇਆ ਹੁਣ ਕਹਿੰਦੇ ਨੇ ਕਿ ਜਲਦੀ ਮਾਤਾ ਭੈਣਾਂ ਦੇ ਖਾਤਿਆਂ ਦੇ ਵਿੱਚ ਆਵੇਗਾ, ਉਹ ਹੁਣ ਵੋਟਾਂ ਬਿਲਕੁਲ ਜਿਹੜੀ ਐਮਪੀ ਦੀਆਂ ਉਹ ਤਿੰਨ ਹੀ ਸੀਟਾਂ ਜਿੱਤੀਆਂ ਨੇ, ਕਿ ਇਸ ਗੱਲ ਤੋਂ ਨਾਰਾਜ਼ ਹੋ ਕੇ ਵੀ ਉਹ ਜਿਹੜਾ ਗਿਆਰਾਂ ਗਿਆਰਾਂ ਸੌ ਰੁਪਏ ਪਾਉਣਾ ਉਹ ਲੇਟ ਕਰ ਸਕਦੇ ਨੇ। ਤੇ ਭਾਈ ਸਰਬਜੀਤ ਸਿੰਘ ਖਾਲਸਾ ਨੇ ਵੀ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕਿ ਅਸੀਂ ਉਲੀਕਾਂਗੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਅਸੀਂ ਆਪਦੇ ਕੈਂਡੀਡੇਟ ਖੜੇ ਕਰਾਂਗੇ। ਹੁਣ ਜ਼ਿਮਨੀ ਚੋਣ ਹੋਊਗੀ, ਉਸ ਤੋਂ ਬਾਅਦ ਦੋ ਹਜ਼ਾਰ ਸਤਾਈ ਦੀ ਤਿਆਰੀ ਚੱਲ ਪੈਣੀ ਹੈ। ਤੇ ਸੀਐਮ ਭਗਵੰਤ ਮਾਨ ਦਾ ਲੋਕ ਬਹੁਤ ਮਜ਼ਾਕ ਵੀ ਉਡਾ ਰਹੇ ਨੇ, ਥਾਂ ਥਾਂ ਤੇ ਬੋਕਰਾਂ ਖਿਲਾਰ ਕੇ ਸਿੱਟ ਰਹੇ ਨੇ, ਕੋਈ ਪਾਣੀ ਦੇ ਵਿੱਚ ਡੁਬੋ ਰਿਹਾ ਬੋਕਰ ਨੂੰ, ਬਹੁਤ ਮਜ਼ਾਕ ਉਡਾ ਰਹੇ ਨੇ ਸੀਐਮ ਭਗਵੰਤ ਮਾਨ ਦਾ। ਔਰ ਦੇਖ ਲਈਏ ਆਪਾਂ ਕਿ ਕਰਮਜੀਤ ਅਨਮੋਲ ਸਿੰਗਰ ਨੇ, ਰਾਈਟਰ ਨੇ, ਡਾਇਰੈਕਟਰ ਵੀ ਨੇ, ਉਹਨਾਂ ਦਾ ਵੀ ਭਾਰੀ ਮਾਤਰਾ ਦੇ ਵਿੱਚ ਲੋਕ ਮਜ਼ਾਕ ਉਡਾ ਰਹੇ ਨੇ ਕਿ ਫਿਲਮਾਂ ਦੇ ਵਿੱਚ ਹੀ ਤੁਸੀਂ ਚੰਗੇ ਸੀ, ਕਿ ਤੁਸੀਂ ਪਹਿਲਾਂ ਕਹਿੰਦੇ ਸੀ ਕਿ ਅਸੀਂ ਰਾਜਨੀਤੀ ਦੇ ਵਿੱਚ ਨਹੀਂ ਆਉਂਦੇ। ਪਹਿਲਾਂ ਹੀ ਕਰਮਜੀਤ ਅਨਮੋਲ ਦਾ ਬਿਆਨ ਸੀ ਕਿ ਅਸੀਂ ਰਾਜਨੀਤੀ 'ਚ ਕਦੇ ਵੜਨਾ ਹੀ ਨਹੀਂ, ਸਾਡਾ ਜਿਹੜਾ ਕੰਮ ਚੱਲ ਰਿਹਾ ਵਧੀਆ। ਕੀ ਲੋੜ ਪੈ ਗਈ ਕਿ ਕਰਮਜੀਤ ਅਨਮੋਲ ਨੂੰ ਫਰੀਦਕੋਟ ਤੋਂ ਉਮੀਦਵਾਰ, ਐਮਪੀ ਉਮੀਦਵਾਰ ਖੜਾ ਕਰਨਾ ਪੈ ਗਿਆ? ਭਗਵੰਤ ਮਾਨ ਵੱਲੋਂ ਜਿਹੜਾ ਕਰਮਜੀਤ ਅਨਮੋਲ ਦਾ ਮਜ਼ਾਕ ਉਡਾਇਆ ਗਿਆ ਖੜਾ ਕਰਕੇ ਫਰੀਦਕੋਟ ਤੋਂ, ਜਿਨ੍ਹਾਂ ਦੀ ਵੋਟ ਬਹੁਤ ਘੱਟ ਪਈ ਹੈ। ਭਾਈ ਸਰਬਜੀਤ ਸਿੰਘ ਖਾਲਸਾ ਸੱਠ ਹਜ਼ਾਰ ਵੋਟ ਅੱਗੇ ਚੱਲ ਰਹੇ ਸੀ, ਤੇ ਭਾਰੀ ਮਾਤਰਾ ਦੇ ਨਾਲ ਜੇਤੂ ਕਰਾਰ ਕਰ ਦਿੱਤਾ ਗਿਆ। ਇਹ ਪਹਿਲਾਂ ਹੀ ਲੋਕਾਂ ਨੇ ਕਹਿ ਦਿੱਤਾ ਸੀ ਕਿ ਅਸੀਂ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਜਿਤਾਵਾਂਗੇ ਜਿਤਾਵਾਂਗੇ, ਜਿਨ੍ਹਾਂ ਨੇ ਸਾਡੀ, ਜਿਨ੍ਹਾਂ ਦੇ ਪਿਤਾ ਨੇ ਸ਼ਹੀਦ ਭਾਈ ਬੇਅੰਤ ਸਿੰਘ ਜੀ ਨੇ ਸਾਡੀ ਡਿੱਗੀ ਪੱਗ ਸਾਡੇ ਸਿਰ ਤੇ ਦੁਬਾਰਾ ਰੱਖੀ, ਭਾਈ ਸਤਵੰਤ ਸਿੰਘ ਜੀ, ਭਾਈ ਕੇਹਰ ਸਿੰਘ ਜੀ, ਕਿ ਅਸੀਂ ਇਸ ਵਾਰ ਪੱਕਾ ਮਨ ਬਣਾਇਆ ਕਿ ਇਸ ਵਾਰ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਹੀ ਜਿਤਾਵਾਂਗੇ। ਖਡੂਰ ਸਾਹਿਬ ਦੀ ਟਿਕਟ ਤਾਂ ਵੋਟਾਂ ਤੋਂ ਪਹਿਲਾਂ ਹੀ ਪੱਕੀ ਹੋ ਗਈ ਸੀ ਕਿ ਵੱਡੀ ਲੀਡ ਦੇ ਨਾਲ ਖਡੂਰ ਸਾਹਿਬ ਦੇ ਲੋਕ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਤਾਉਣਗੇ। ਹੁਣ ਮੈਂਬਰ ਪਾਰਲੀਮੈਂਟ ਦੇ ਵਿੱਚ ਜਾਣਗੇ ਤੇ ਉੱਥੇ ਪੰਜਾਬ ਦੇ ਮੁੱਦਿਆਂ ਬਾਰੇ ਹੁਣ ਖੁੱਲ੍ਹ ਕੇ ਗੱਲਬਾਤ ਕੀਤੀ ਜਾਵੇਗੀ। ਜਿਹੜੇ ਪੰਜਾਬ ਦੇ ਮੁੱਦੇ ਨੇ, ਉੱਥੇ ਹੁਣ ਖੁੱਲ੍ਹ ਕੇ ਵਿਚਾਰ ਵਟਾਂਦਰਾ ਮੈਂਬਰ ਪਾਰਲੀਮੈਂਟ ਦੇ ਵਿੱਚ ਕੀਤਾ ਜਾਵੇਗਾ।